ਪਿਆਰੇ ਸਨ ਤੇ ਉਹਨਾਂ ਨੇ ਅੰਮ੍ਰਿਤ ਛਕਿਆ ਸੀ। ਠੀਕ ਹੈ, ਅੰਮ੍ਰਿਤ ਛਕਿਆ ਤੇ ਕਿਤੇ ਉਹ ਫਕੀਰ ਦੀ ਜਗ੍ਹਾ ਤੇ ਖੜੇ ਤੇਲ ਪਾਉਣ ਲਈ, ਤੇਲ ਪਾਉਣ ਲਈ ਖੜੇ, ਸ਼ੀਸ਼ੀ ਹੱਥ 'ਚ ਫੜੀ ਤੇ ਲਾਗੋਂ ਲੰਘਣ ਲੱਗੇ ਸੀ ਤੇ ਅਸੀਂ ਉਹਨਾਂ ਨੂੰ ਕਹਿ ਬੈਠੇ ਵੀ ਭਾਈ ਸਿੰਘਾ, ਕੀ ਕਾਹਦੇ ਲਈ ਖੜਾ ਇੱਥੇ? ਕਹਿੰਦਾ ਤੈਨੂੰ ਕੀ ਤਕਲੀਫ ਹੈ? ਮੈਂ ਤੇਲ ਪਾਉਣਾ ਇੱਥੇ। ਤੇ ਅਸੀਂ ਉਹਨੂੰ ਹੌਲੀ ਜਿਹੀ ਕਹਿ ਬੈਠੇ ਵੀ ਇੱਦਾਂ ਕਰ, ਗੁਰੂ ਗ੍ਰੰਥ ਸਾਹਿਬ ਜੀ ਵੀ ਕਹਿੰਦੇ ਤੇਲ ਪਾਉਣ ਲਈ, ਉਹ ਪਾ ਲਾ। ਉਹ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਗੱਲ ਸੁਣ ਸਿੰਘਾ, ਤਮੀਜ਼ ਨਾਲ ਬੋਲੀਂ, ਗੁਰੂ ਗ੍ਰੰਥ ਸਾਹਿਬ ਬਾਰੇ ਗਲਤ ਨਹੀਂ ਬੋਲਣਾ। ਮੈਂ ਕਿਉਂ, ਕੀ ਹੋਇਆ? ਕਹਿੰਦਾ ਗੁਰੂ ਜੀ ਕਿਤੇ ਨਹੀਂ ਕਹਿੰਦੇ ਤੇਲ ਪਾਉਣ ਲਈ। ਹੈ ਕਹਿੰਦੇ ਆ ਯਾਰ। ਕਹਿੰਦਾ ਨਹੀਂ ਕਹਿੰਦੇ। ਹੈ ਕਹਿੰਦੇ ਆ। ਕਹਿੰਦਾ ਨਹੀਂ ਕਹਿੰਦੇ। ਬਹਿਸ ਸ਼ੁਰੂ ਹੋ ਗਈ, 5-7 ਮਿੰਟ ਬਹਿਸ ਚੱਲਦੀ ਰਹੀ। ਉਹਨੂੰ ਬੜਾ ਗੁੱਸਾ ਆ ਗਿਆ। ਜਦੋਂ ਉਹਨੂੰ ਕ੍ਰੋਧ ਆ ਗਿਆ ਨਾ, ਕ੍ਰੋਧ ਆ ਗਿਆ ਤੇ ਉਹ ਲਾਈਨ ਤੋਂ ਬਾਹਰ ਆ ਗਿਆ ਲੜਨ ਲਈ। ਜਦੋਂ ਲਾਈਨ ਤੋਂ ਬਾਹਰ ਆ ਗਿਆ, ਉਹਦਾ ਦਿਲ ਕਰੇ ਵੀ ਮੈਂ ਨਾ ਇਹਦੇ ਇੱਕ ਦੀ ਜੁੱਤੀ ਮਾਰ ਦਿਆਂ ਜਾਂ ਤੇ ਡਾਂਗ ਸਿਰ 'ਚ ਮਾਰ ਦਿਆਂ, ਇਹ ਬੋਲਣੋਂ ਹਟਦਾ ਨਹੀਂ। ਜਦੋਂ ਬਾਹਰ ਆ ਗਿਆ ਸੀ, ਫਿਰ ਕਿਹਾ ਸੀ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਤੇਲ ਪਾਉਣ ਲਈ, ਉਹ ਪਾ ਲਾ ਯਾਰ। ਕਹਿੰਦਾ ਹੁਣ ਬੋਲਿਆ ਤੇ ਮੈਂ ਤੇਰਾ ਸਿਰ ਪਾੜ ਦੇਣਾ ਈ। ਠੀਕ ਆ, ਸੁਣਾ ਕਿੱਥੇ ਲਿਖਿਆ? ਐ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ। ਤੁਸੀਂ ਵੀ ਨਹੀਂ ਸੁਣਿਆ ਹੋਣਾ ਕਦੀ, ਗੌਰ ਹੀ ਨਹੀਂ ਨਾ ਕੀਤੀ ਆਪਾਂ, ਕਿਉਂਕਿ ਆਪਾਂ ਤੇ ਬੈਠੇ ਉੱਥੇ ਪੜ੍ਹ ਪੜ੍ਹ ਗੱਡੀ ਲੱਦੀਏ ਪੰਡਾਂ ਬੰਨ੍ਹੀ ਜਾਂਦੇ ਹਾਂ। ਜਦੋਂ ਉਹਨੂੰ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਤੇਲ ਪਾਉਣ ਲਈ, ਉਹ ਪਾ ਲਾ, ਤੇ ਕਹਿੰਦਾ ਤੂੰ ਬਾਰ-ਬਾਰ ਕਹੀ ਜਾਂਦਾ, ਦੱਸ ਫਿਰ ਕਿੱਥੇ ਲਿਖਿਆ, ਨਹੀਂ ਤੇ ਮੈਂ ਤੇਰਾ ਸਿਰ ਪਾੜ ਦੇਣਾ ਈ। ਬਾਣੀ 'ਚ ਪੜ੍ਹ, ਲਿਖਿਆ ਹੈ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਦਿਓ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਿਉ ਮੇਲ। ਉਹ ਠੰਡਾ ਹੋ ਗਿਆ। ਹਾਂ ਵੀ ਸਿੰਘਾ, ਕੀ ਗੱਲ ਹੋ ਗਈ? ਬੜਾ ਕ੍ਰੋਧਵਾਨ ਸੀ ਤੂੰ ਤੇ ਗੁੱਸਾ ਬੜਾ ਆਇਆ ਸੀ। ਹੱਸ ਕੇ ਕਹਿੰਦਾ ਯਾਰ ਵੀ ਇਹ ਨਹੀਂ ਮੈਂ ਬਾਣੀ ਨਹੀਂ ਪੜ੍ਹੀ, ਇਹ ਨਹੀਂ ਮੈਂ ਕਦੀ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਿਆ, ਪਰ ਪੰਗਾ ਇਹ ਆ ਵੀ ਅਸੀਂ ਪੜ੍ਹਿਆ ਜ਼ਰੂਰ ਹੈ ਪਰ ਸਾਡੇ ਅੰਦਰ ਵੜਿਆ ਨਹੀਂ ਹੈ। ਅਸੀਂ ਪੜ੍ਹੀਆਂ ਪੰਕਤੀਆਂ ਅੰਦਰ ਰੱਖੀਆਂ ਹੀ ਨਹੀਂ। ਪੜ੍ਹ ਲਿਆ, ਅੱਖਾਂ ਨੇ ਵੇਖ ਲਿਆ ਇਹਨੂੰ, ਠੀਕ ਹੈ ਜੀ, ਕੰਮ ਨਿਬੜ ਗਿਆ। ਸੋ ਧਿਆਨ ਦੇਣਾ। ਕਹਿੰਦਾ ਮਤਲਬ ਮੈਂ ਗੁਰੂ ਜੀ ਕਹਿੰਦੇ ਸੰਬਤ ਸਾਹਾ ਲਿਖਿਆ, ਠੀਕ ਹੈ ਵੀ ਸੰਬਤ ਹੁੰਦਾ ਰੀਤੀ ਰਿਵਾਜ, ਸਾਹਾ ਦਾ ਭਾਵ ਹੁੰਦਾ ਸ਼ੁਭ ਦਿਹਾੜਾ, ਠੀਕ ਹੈ, ਲਿਖਿਆ ਦਾ ਭਾਵ ਲਿਖ ਦਿੱਤਾ, ਨਿਯੁਕਤ ਕਰ ਦਿੱਤਾ ਗਿਆ। ਧਿਆਨ ਦੇਣਾ, ਜਦੋਂ ਆਪਾਂ ਵਿਆਹ ਨਹੀਂ ਕਰਦੇ ਕਿਸੇ ਕੁੜੀ ਦਾ, ਕਿਸੇ ਮੁੰਡੇ ਦਾ, ਇਕੱਠੇ ਹੋ ਕੇ ਬਹਿੰਦੇ ਆ ਤੇ ਕੀ ਕਹਿੰਦੇ ਇੱਕ ਦੂਜੇ ਨੂੰ? ਉਹ ਯਾਰ ਸਾਹਾ ਕੱਢ ਲਈਏ, ਠੀਕ, ਸਾਹ ਨਿਕਲ ਗਿਆ। ਕੀ ਸਾਹ ਨਿਕਲ ਗਿਆ? ਕਹਿੰਦਾ ਯਾਰ ਫਲਾਣੀ ਤਰੀਕ ਨੂੰ ਛੁੱਟੀ ਹੈਗੀ ਹੈ, ਸਾਰੇ ਪਾਸੇ 2 ਦਿਨ ਦਾ ਸਾਹ ਕੱਢ ਦਿਓ, ਵਿਆਹ ਕਰ ਦਿਓ। ਚਲੋ ਫਿਰ ਆਪਾਂ ਚਿੱਠੀ ਭੇਜ ਦਿੰਦੇ, ਸਾਹ ਚਿੱਠੀ। ਆਪਾਂ ਸਾਰੀ ਚਿੱਠੀ ਕਹਿੰਦੇ, ਸਾਰੀ ਨਹੀਂ, ਉਹ ਸਾਹੀ ਚਿੱਠੀ, ਸਾਹਾ ਚਿੱਠੀ ਹੈ। ਕਹਿੰਦਾ ਬਾਬੂ ਚਿੱਠੀ ਭੇਜੀ ਆ ਵੀ ਅੱਜ ਸ਼ੁਭ ਦਿਹਾੜਾ ਆਪਾਂ ਕੱਢ ਲਿਆ, ਸਾਹਾ ਚਿੱਠੀ ਉਹ ਭੇਜ ਦਿੱਤੀ, ਸ਼ੁਭ ਦਿਹਾੜਾ ਕੱਢ ਦਿੱਤਾ। ਇਦਾਂ ਹੀ ਸੱਚਖੰਡ ਦੇ ਵਿੱਚ ਧਰਮਰਾਜ ਦੀ ਕਚਹਿਰੀ ਦੇ ਵਿੱਚ ਵੀ ਰੀਤੀ ਰਿਵਾਜ ਆ ਵੀ ਇਸ ਆਤਮਾ ਦਾ ਉਸ ਪਰਮਾਤਮਾ ਨਾਲ ਵਿਆਹ ਦਾ ਦਿਹਾੜਾ ਕੱਢਦੇ ਆ।
ਉਸ ਪਰਮਾਤਮਾ ਨੇ, ਅਕਾਲ ਪੁਰਖ ਨੇ ਸਾਹ ਕੱਢਿਆ, ਸ਼ੁਭ ਦਿਹਾੜਾ ਕੱਢਿਆ ਵੀ ਇਹ ਮਨ ਨੂੰ, ਇਸ ਆਤਮਾ ਨੂੰ ਮਨੁੱਖ ਦਾ ਸਰੀਰ ਦੇ ਦਿਓ, ਇਹਦਾ ਸ਼ੁਭ ਦਿਹਾੜਾ ਨਿਕਲ ਗਿਆ, ਇਸ ਜਾਮੇ ਵਿੱਚ, ਇਸ ਸਮੇਂ ਵਿੱਚ ਇਹਦਾ ਪਰਮਾਤਮਾ ਨਾਲ ਵਿਆਹ ਹੋ ਸਕਦਾ। ਇਹਨੂੰ ਕਹਿੰਦੇ ਸੰਬਤ ਸਾਹਾ ਲਿਖਿਆ। ਕਹਿੰਦੇ ਵੀ ਸਾਹਾ ਲਿਖਿਆ ਗਿਆ, ਕਹਿੰਦੇ ਲਿਖਿਆ ਗਿਆ। ਹੁਣ ਧਿਆਨ ਦਿਓ, ਤਜਰਬੇ ਕਰਿਆ ਕਰੋ, ਤੁਸੀਂ ਕਰਦੇ ਤਾਂ ਜ਼ਰੂਰ ਪਰ ਭੁੱਲ ਜਾਂਦੇ ਹੋ। ਕਿਸੇ ਦੇ ਘਰ ਚਲੇ ਗਏ ਤੇ ਉਹਨਾਂ ਦੀ ਨਾ ਬੇਟੀ ਦੀ ਮੰਗਣੀ ਹੋਈ, ਅੰਗੇਜਮੈਂਟ ਕੀਤੀ ਉਹਨਾਂ ਨੇ, ਮੁੰਡਾ ਵੇਖ ਕੇ ਆਏ। ਜਦੋਂ ਮੁੰਡਾ ਵੇਖ ਕੇ ਘਰ ਆਏ ਨਾ ਤੇ ਉਹ ਬਜ਼ੁਰਗ ਮਾਤਾ ਕਹਿੰਦੀ, ਨੀ ਕੁੜੀਏ ਖਲੋ ਜਾ, ਨੀ ਖਲੋ ਜਾ, ਤੇਲ ਚੋ ਕੇ ਲੰਘਾਓ ਅੰਦਰ, ਸ਼ਗਨਾਂ ਦਾ ਕੰਮ ਕਰਕੇ ਆਏ ਆ, ਤੇਲ ਚੋ ਕੇ ਲੰਘਾਓ। ਇੱਕ ਕੁਆਰੀ ਕੁੜੀ ਤੇਲ ਲੈ ਆਈ ਤੇ ਤੇਲ ਚੋਣ ਲੱਗੀ ਤੇ ਬੁੜੀ ਮਾਤਾ ਨੇ ਉਹਦੇ ਕੋਲ ਤੇਲ ਖੋਹ ਲਿਆ, ਬੋਤਲ ਖੋਹ ਲਈ। ਅਸੀਂ ਬੜੇ ਹੈਰਾਨ ਹੋਏ ਵੀ ਦੱਸ ਚੋਣ ਦੇ, ਅਸੀਂ ਸੋਚਿਆ ਵੀ ਸ਼ਾਇਦ ਉਹ ਕਿਸੇ ਹੋਰ ਦੀ ਕੁੜੀ ਹੋਣੀ ਹੈ ਤੇ ਚਾਹੁੰਦੀ ਹੋਣੀ ਵੀ ਸਾਡੀ ਆਪਣੀ ਕੁੜੀ ਤੇਲ ਚੋਵੇ। ਤੋ ਦੋ ਤਿੰਨ ਬੀਬੀਆਂ ਲਾਗੋਂ ਬੋਲ ਪਈਆਂ, ਮਾਤਾ ਚੋਣ ਦੇ, ਧੀ ਧਿਆਣੀ ਉਹਨੂੰ ਤੇਲ ਚੋਣ ਦੇ, ਚੁੱਪ ਰਹਿ ਨੀ ਕੁੜੀਏ, ਕੁਆਰੀਆਂ ਨੀ ਤੇਲ ਚੋਂਦੀਆਂ ਹੁੰਦੀਆਂ, ਕਿਸੇ ਸੁਹਾਗਣ ਨੂੰ ਦਿਓ। ਆਹਾ ਹਾ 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 ਹਾ। ਸੁਹਾਗਣ ਨੂੰ ਪਤਾ ਸੁਹਾਗ ਕੀ ਹੁੰਦਾ, ਸੁਹਾਗਣ ਤੇਲ ਚੋਵੇ। ਉਹਨਾਂ ਨੇ ਸੁਹਾਗਣ ਨੂੰ ਆਵਾਜ਼ ਮਾਰੀ, ਨੀ ਕੁੜੀਏ ਤੂੰ ਉਰਾਂ ਆ, ਫੜ ਤੇਲ ਤੂੰ ਚੋ, ਸੁਹਾਗਣਾਂ ਤੇਲ ਚੋਂਦੀਆਂ ਹੁੰਦੀਆਂ ਨੇ, ਸ਼ਗਨਾਂ ਦਾ ਕੰਮ ਕਰਕੇ ਆਏ ਆ। ਸੁਹਾਗਣ ਨੇ ਤੇਲ ਚੋਇਆ ਉਹਨੇ। ਵਾਹ ਬਈ ਵਾਹ ਬਈ, ਸਾਡਿਆ ਉਹੀ ਗੱਲ ਆ, ਅਸੀਂ ਤਜਰਬੇ ਸੰਸਾਰ ਦੇ ਕਰਨੇ ਆ ਤੇ ਧਿਆਨ ਗੁਰਬਾਣੀ ਚ ਟਿਕਦਾ। ਮਿਲ ਕਰ ਪਾਵੋ ਤੇਲ, ਮਿਲ ਕਿਹਨੂੰ ਮਿਲ, ਧਿਆਨ ਦੇਣਾ, ਉਹ ਸੁਹਾਗਣਾ ਕੋ ਤੇਲ ਚਵਾਓ। ਇੱਥੇ ਗੁਰੂ ਨੇ ਮਿਲ, ਮਿਲਦਾ ਭਾਵ ਜਿਹੜਾ ਪਰਮਾਤਮਾ ਨੂੰ ਮਿਲਿਆ ਕਿ ਨਹੀਂ, ਉਹਦੇ ਨਾਲ ਮਿਲ ਕੇ ਕਹਿੰਦੇ ਆਪਣੇ ਦਸਮ ਦਵਾਰ ਦੀ ਦਲੀਜ ਉੱਤੇ ਨਾਮ ਰੂਪੀ ਤੇਲ ਚੋ, ਮਿਲ ਕਰ ਪਾਵੋ ਤੇਲ। ਦਿਓ ਸੱਜਣ ਅਸੀਸੜੀਆਂ। ਸੱਜਣ ਕੌਣ ਆ? ਜਦੋਂ ਬੰਦਾ ਮਰਦਾ ਨਾ ਤੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਬੈਠੇ ਹੁੰਦੇ ਆ, ਹੈਨਾ, ਤੇ ਮੇਰੇ ਵਰਗਾ ਲੱਗਾ ਹੁੰਦਾ, ਕਹਿੰਦਾ ਆਪਾਂ ਸੱਜਣ ਇਕੱਠੇ ਹੋਏ ਆ, ਅਸੀਸਾਂ ਦਈਏ, ਉਹਦਾ ਪਰਮਾਤਮਾ 'ਚ ਮੇਲ ਹੋ ਜਾਵੇ। ਉਹ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿਹੜੇ ਆਪ ਰੱਬ 'ਚ ਨਹੀਂ ਮਿਲੇ ਉਹ ਕੀ ਅਸੀਸ ਦੇ ਦੇਣਗੇ? ਕਹਿੰਦੇ ਕਿਉਂ? ਸੁਣੋ, ਇੱਕ ਬੱਚਾ ਬੁੱਢੇ ਨੂੰ ਕਹਿੰਦਾ, ਇੱਕ ਬੱਚਾ ਨਾ ਬਜ਼ੁਰਗਾਂ ਨੂੰ ਕਹਿੰਦਾ, ਕਹਿੰਦਾ ਬਾਪੂ ਰੱਬ ਤੇਰੀ ਵੱਡੀ ਉਮਰ ਕਰੇ। ਤੇ ਬਾਪੂ ਹੱਸਿਆ ਹੀ ਬੜਾ। ਲਾਗੇ ਲਾਗੇ ਬੈਠੇ ਸਿੰਘ ਉਹ ਵੀ ਹੱਸ ਪਏ। ਕਹਿੰਦੇ ਕੀ ਗੱਲ ਹੋ ਗਈ? ਕਹਿੰਦੇ ਪੁੱਤ ਤੈਨੂੰ ਕੀ ਪਤਾ ਉਮਰ ਵੱਡੀ ਕੀ ਹੁੰਦੀ, ਤੂੰ ਬਾਪੂ ਨੂੰ ਕਹਿਣ ਡਿਆ ਰੱਬ ਤੇਰੀ ਵੱਡੀ ਉਮਰ ਕਰੇ, ਇਹਦਾ ਮਤਲਬ ਜੱਚਦਾ ਨਹੀਂ ਨਾ। ਤੇ ਬੁੱਢਾ ਕਹਿੰਦਾ ਪੁੱਤਰ ਨੂੰ, ਉਹ ਪੁੱਤਰਾ ਰੱਬ ਤੇਰੀ ਵੱਡੀ ਉਮਰ ਕਰੇ, ਕਹਿੰਦਾ ਅਸੀਸ ਦਿੱਤੀ ਹੈ, ਕਿਉਂਕਿ ਵੱਡੀ ਉਮਰ ਉਹਨੇ ਹੰਢਾ ਕੇ ਵੇਖ ਲਈ ਹੈ। ਇਹਦਾ ਮਤਲਬ ਅਸੀਸ ਕੌਣ ਦਿੰਦਾ? ਜਿਹਨੇ ਉਮਰ ਹੰਢਾ ਕੇ ਵੇਖ ਲਈ ਹੈ, ਜਿਹਨੇ ਰੱਬ 'ਚ ਮਿਲ ਕੇ ਵੇਖ ਲਿਆ, ਅਸੀਸ ਉਹ ਦੇ ਸਕਦਾ। ਦਿਓ ਸੱਜਣ। ਤੇ ਸੱਜਣ ਕੌਣ ਆ? ਗੁਰੂ।
ਠੀਕ ਹੈ, ਹਰ ਚੀਜ਼ 'ਚ ਲਿਖਿਆ, ਵਿਚਾਰ ਕਰਨਾ ਆਪ ਜੀ ਨੇ, ਅਸੀਂ ਵਿਚਾਰ ਹੀ ਨਹੀਂ ਕਰਦੇ। ਠੀਕ ਹੈ, ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਦੇਖੋ, ਵਿਚਾਰ ਕਰਕੇ ਦੇਖੋ ਹਰ ਇੱਕ ਚੀਜ਼ ਦੀ, ਹਰ ਇੱਕ ਗੱਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਹੈ, ਵਿੱਚ ਹੀ ਸਵਾਲ ਹੈ, ਵਿੱਚ ਹੀ ਜਵਾਬ ਤੁਰੇ ਆਉਂਦੇ ਆ। ਹੁਣ ਇੱਥੇ ਗੁਰੂ ਜੀ ਕੀ ਕਹਿਣ ਲੱਗੇ, ਦਿਓ ਸੱਜਣ ਅਸੀਸੜੀਆਂ। ਕਹਿੰਦੇ ਮਿਲੇ ਹੋਏ ਕੋ, ਜਿਹੜੀ ਸੁਹਾਗਣ ਆ ਉਹਦੇ ਕੋਲ ਤੇਲ ਚਵਾ, ਕਹਿੰਦਾ ਉਹਦੇ ਕੋਲ ਨਾਮ ਦੀ ਦਾਤ ਲੈ ਕੇ ਤੇ ਨਾਮ ਦਾ ਤੇਲ, ਜੋ ਤੇਲ ਨਾਮ ਨੂੰ ਕਹਿੰਦੇ ਜੀ। ਉਹ ਮੰਨ ਗਿਆ ਸਿੰਘ, ਆ ਕੇ ਬਾਹਰ ਨਾ ਕਹਿੰਦਾ ਮੇਰਾ ਕੰਮ ਕਾਰ ਨਹੀਂ ਚੱਲਦਾ। ਅਈਆਂ ਖਾਲਸਾ ਤੂੰ ਤੇਲ ਪਾ ਕੇ ਦੇਖ ਲਾ, ਜੇ ਤੇਰਾ ਕੰਮ ਕਾਰ ਨਾ ਚੱਲੂ ਤੇ ਮੈਨੂੰ ਫੜ ਲਈਂ ਆ ਕੇ। ਕਹਿੰਦਾ ਹੈ, ਮੈਂ ਕਿਹਾ ਸੰਸਾਰ ਦਾ ਵੀ ਚੱਲੂਗਾ ਤੇ ਨਿਰੰਕਾਰ ਦਾ ਵੀ ਕੰਮ ਕਾਰ ਚੱਲੂਗਾ। ਸੰਸਾਰ ਵੀ ਨਿਰੰਕਾਰ ਵੀ ਮਿਲ ਜਾਊ, ਉਹ ਤੈਨੂੰ ਸੰਸਾਰ ਵੀ ਮਿਲ ਜਾਊ। ਕਹਿੰਦਾ ਜੀ ਗੱਲ ਤੇ ਸੱਚ ਆ। ਸੋ ਧਿਆਨ ਦਿਓ, ਦਿਓ ਸੱਜਣ ਅਸੀਸੜੀਆਂ, ਜਿਹੜੇ ਪਰਮਾਤਮਾ 'ਚ ਮਿਲੇ ਨੇ, ਫਿਰ ਇਹ ਆਤਮਾ ਉਹਨਾਂ ਕੋਲ ਅਸੀਸ ਮੰਗਦੀ ਹੈ, ਤੇਲ ਚੋਂਦੀ ਹੋਈ, ਨਾਮ ਸਿਮਰਨ ਕਰਦੀ ਹੋਈ, ਕੀ ਜੇ ਹੋਵੇ ਸਾਹਿਬ ਸਿਉ ਮੇਲ। ਕਹਿੰਦੇ ਗੁਰੂ ਜੀ ਅਸੀਸ ਦਿਓ ਸਾਨੂੰ ਵੀ, ਅਸੀਂ ਤੇਲ ਚੋਣ ਲੱਗ ਪਏ ਆ, ਕਿਤੇ ਸਾਡਾ ਵੀ ਇਸੇ ਜਾਮੇ ਦੇ ਅੰਦਰ ਉਸ ਪਰਮਾਤਮਾ ਨਾਲ ਵਿਆਹ ਹੋ ਜਾਵੇ, ਮਿਲਾਪ ਹੋ ਜਾਵੇ। ਵਿਚਾਰ ਕਰਕੇ ਦੇਖੋ, ਬੜਾ ਆਨੰਦ ਜੇ, ਬੜਾ ਆਨੰਦ ਜੇ ਗੁਰਬਾਣੀ ਦੇ ਅੰਦਰ।